ਕੇ ਸਾਡੀ ਨਸ਼ਾ ਮੁਕਤੀ ਟੀਮ ਜਿਹੜੀ ਹੈ ਅੱਗੇ ਅਸੈਂਬਲੀ ਲੈਵਲ ਤੱਕ ਕੰਮ ਕਰ ਰਹੀ ਸੀਗੀ ਇਸ ਤੋਂ ਬਾਅਦ ਜਿਹੜਾ ਹੈ ਹੁਣ ਪਿੰਡਾਂ ਦੀਆਂ ਕਮੇਟੀਆਂ ਤੱਕ ਪਹੁੰਚੂਗੀ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਆ ਉਹਨਾਂ ਦਾ ਇਹੀ ਕੰਮ ਹੋਊਗਾ ਕਿ ਨਸ਼ਾ ਤਸਕਰਾਂ ਦੇ ਛਾਪੇ ਮਰਵਾਉਣਾ ਔਰ ਜਿਹੜੇ ਸਾਡੇ ਪੇਸ਼ੈਂਟਸ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਉਣਾ ਮੁਨੇ ਅੰਮ੍ਰਿਤਸਰ ਦੇ ਇੱਕ ਦਿਨ ਸਾਡੀ ਸਾਰੀ ਟੀਮ ਨੇ ਵਿਜ਼ਿਟ ਕਰਨੀ ਹੈ ਜਾ ਕੇ ਸੈਂਟਰਸ ਏਸੀ ਗੱਦੇ ਈਚ ਐਂਡ ਐਵਰੀਥਿੰਗ ਇਜ਼ ਸੋ ਗੁੱਡ ਕਿ ਮਤਲਬ ਮੈਂ ਇਹ ਸੋਚਦੀ ਆਂ ਵੀ ਅੱਜ ਤੱਕ ਦੀਆਂ ਸਰਕਾਰਾਂ ਨੇ ਅੱਜ ਤੱਕ ਇੰਨੀ ਪੇਨ ਲਈ ਨਹੀਂ ਸੀਗੀ ਸੋ ਦੈਟ ਕਿ ਅਸੀਂ ਸਾਰੇ ਜਾਣੇ ਅ ਡਾਇਰੈਕਸ਼ਨ ਰੀਹੈਬਿਟੇਸ਼ਨ ਸੈਂਟਰ ਨੂੰ ਵਿਜ਼ਿਟ ਕਰੀਏ ਉੱਥੇ ਜਿਹੜੀਆਂ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ ਉਹਨਾਂ ਦੇ ਨਾਲ ਟਾਈਮ ਸਪੈਂਡ ਕਰੀਏ ਔਰ ਮੇਕ ਸ਼ੋਰ ਕਰਾਂ ਵੀ ਇਹ ਸਾਰੇ ਆਪਣਾ ਟਾਈਮ ਕੱਢ ਕੇ ਜਰੂਰ ਉੱਥੇ ਜਾਇਆ ਕਰਨ ਅੱਜ ਜਿਹੜੀ ਮੀਟਿੰਗ ਕੀਤੀ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਸੇਸ਼ ਨੂੰ ਲੈ ਕੇ ਅਸੀਂ ਸਾਰੇ ਇਕੱਠੇ ਹੋਈਏ ਸਰ ਸ਼੍ਰੀਕਲ ਜੀ ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀਗੀ ਨਸ਼ਾ ਮੁਕਤੀ ਮੋਰਚੇ ਦੀ ਜਿਹੜੀ ਟੀਮ ਨੂੰ ਅੱਗੇ ਅਸੀਂ ਕਿਵੇਂ ਸਾਰਿਆਂ ਨੇ ਇਕੱਠੇ ਮਿਲ ਕੇ ਕੰਮ ਕਰਨਾ ਹੈ ਕਿਉਂਕਿ ਸਾਡੇ ਇੱਕ ਤਰੀਕ ਤੋਂ ਦੁਬਾਰਾ ਤੋਂ ਪ੍ਰੋਗਰਾਮ ਜਿਹੜੇ ਪਿੰਡਾਂ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਸਾਡੀ ਜਿਹੜੀ ਪਾਰਟੀ ਵੱਲੋਂ ਨਸ਼ਾ ਮੁਕਤੀ ਟੀਮ ਦੇ ਵਿੱਚ ਵਾਅਦਾ ਵੀ ਹੋਇਆ ਹੈ ਅ ਅਸੈਂਬਲੀ ਵਾਈਸ ਕੋਆਰਡੀਨੇਟਰਸ ਨੂੰ ਵੀ ਨਿਯੁਕਤ ਕੀਤਾ ਗਿਆ ਹੈ ਔਰ ਬਹੁਤ 체ਤੀ ਪਾਰਟੀ ਪੇ ਦੇ ਉਤੇ ਉਹਨਾਂ ਦੀ ਜਿਹੜੀ ਲਿਸਟ ਆਊਗੀ ਔਰ ਪ੍ਰਧਾਨ ਵੀ ਬਣਾਏ ਗਏ ਨੇ ਜ਼ਿਲੇ ਪੱਦਰ ਦੇ ਔਰ ਵਾਈਸ ਡਿਸਟ੍ਰਿਕਟ ਬੀ ਬਣਾਏ ਗਏ ਨੇ ਸੋ ਉਹ ਜਿਨ੍ਹਾਂ ਦੀ ਜਾਣਕਾਰੀ ਹਜੇ ਫਿਲਹਾਲ ਮੈਂ ਨਹੀਂ ਦੇ ਸਕਦੀ ਬਿਕਾਜ਼ ਉਹ ਸਾਡੇ ਪਾਰਟੀ ਪਈ ਤੇ ਉਹਨਾਂ ਦੇ ਨਾਮ ਪਹਿਣਗੇ ਤੇ ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਉਹ ਇਨਫੋਰਮੇਸ਼ਨ ਆ ਜਾਊਗੀ ਸੋ ਇਹ ਹੀ ਹੈ ਕਿ ਸਾਡੀ ਨਸ਼ਾ ਮੁਕਤੀ ਟੀਮ ਜਿਹੜੀ ਹੈ ਅੱਗੇ ਅਸੈਂਬਲੀ ਲੈਵਲ ਤੱਕ ਕੰਮ ਕਰ ਰਹੀ ਸੀਗੀ ਇਸ ਤੋਂ ਬਾਅਦ ਜਿਹੜਾ ਹੈ ਹੁਣ ਪਿੰਡਾਂ ਦੀਆਂ ਕਮੇਟੀਆਂ ਤੱਕ ਪਹੁੰਚੂਗੀ ਔਰ ਔਰ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਆ ਉਹਨਾਂ ਦਾ ਇਹੀ ਕੰਮ ਹੋਊਗਾ ਕਿ ਨਸ਼ਾ ਤਸਕਰਾਂ ਦੇ ਛਾਪੇ ਮਰਵਾਣਾ ਔਰ ਜਿਹੜੇ ਸਾਡੇ ਪੇਸ਼ੈਂਟਸ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਣਾ ਲੋਕਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਮਿਲ ਰਿਹਾ ਕਿਉਂਕਿ ਯੁੱਧ ਨਸ਼ੇ ਵਿਰੋਧ ਦੇ ਤਹਿਤ ਪੁਲਿਸ ਵੀ ਆਪਣਾ ਵਧੀਆ ਕੰਮ ਕਰ ਰਹੀ ਹੈ ਸਰਕਾਰ ਵੀ ਕਰ ਰਹੀ ਹੈ ਪਰ ਲੋਕਾਂ ਨੂੰ ਕੀ ਅਫੀਦ ਹੈ ਕਿ ਲੋਕ ਕਿਸ ਤਰ੍ਹਾਂ ਦਾ ਦਸਾ ਦੇਖੋ ਜੀ ਲੋਕ ਬਹੁਤ ਵਧੀਆ ਸਾਥ ਦੇ ਰਹੇ ਨੇ ਔਰ ਇਨ ਫੈਕਟ ਇਹ ਲੋਕ ਮੋਹਮੇ ਹੀ ਅਸੀਂ ਬਣਾ ਰਹੇ ਹਾਂ ਕਿਉਂਕਿ ਨਸ਼ਾ ਜਿਹੜਾ ਹੈ ਉਹ ਸਾਂਝਾ ਮੁੱਦਾ ਹੈ ਔਰ ਸਾਰੇ ਕੀਤੇ ਸਾਂਝੇ ਮੁੱਦੇ ਤੇ ਗੱਲ ਹੋ ਰਹੀ ਹੈ ਇਹ ਜਿਸ ਤਰੀਕੇ ਦੇ ਨਾਲ ਇੱਕ ਕਿਸਾਨੀ ਦਾ ਮੁੱਦਾ ਜਿਹੜਾ ਹੈ ਅਸੀਂ ਸਾਰੇ ਲੈ ਕੇ ਚੱਲਦੇ ਹਾਂ ਕਿ ਸਾਂਝਾ ਮੁੱਦਾ ਹੈ ਚੰਡੇ ਡੰਡੇ ਲੈ ਕੇ ਅਸੀਂ ਆਪਣੇ ਇਨਸਾਫ ਦੇ ਵਾਸਤੇ ਚੱਲੇ ਸੀਗੇ ਉਸੇ ਤਰੀਕੇ ਦੇ ਨਾਲ ਨਸ਼ਾ ਵੀ ਇੱਕ ਸਾਂਝਾ ਮੁੱਦਾ ਹੈ ਸੋ ਨਸ਼ੇ ਵਾਸਤੇ ਵੀ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਜਿਹੜੇ ਚੰਡੇ ਡੰਡੇ ਹੈ ਸਾਡੀ ਇਸ ਤਰੀਕੇ ਦੀ ਇੱਕ ਜਿਹੜੀ ਪੂਰੀ ਟੀਮ ਹੈ ਪਿੰਨਾ ਤੱਕ ਸਾਡੀਆਂ ਇਕਾਈਆਂ ਬਣਣਗੀਆਂ ਇੱਕ ਟੀਮ ਬਣੂਗੀ ਕਿ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਉਹ ਕੰਮ ਕਰੂਗੀ ਅਬ ਆਗਾ ਰੋਡ ਲੈ ਕੇ ਵੀ ਗੱਲ ਕਰੀਏ ਕਿ ਕਈ ਐਸੇ ਲੋਕ ਨੇ ਜਿਹੜੇ ਨਸ਼ਾ ਕਰਦੇ ਜਿਹਦਾ ਜਿੰਨਾ ਪਰ ਆਇਡੈਂਟੀਫਾਈ ਨਹੀਂ ਹੋ ਪਾਇਆ ਤਾਂ ਸਰਕਾਰ ਵੱਲੋਂ ਕੋਈ ਐਸਾ ਉਪਰਾਹ ਕੀਤਾ ਜਾਏਗਾ ਕਿ ਉਹ ਗਲੀ ਮੁਹੱਲੇ ਦੇ ਵਿੱਚ ਜਾ ਕੇ ਉਹਨਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਦਾਖਲ ਕਰਵਾਇਆ ਦੇਖੋ ਜਦੋਂ ਪਿੰਨਾ ਦੇ ਵਿੱਚ ਛਾਪੇ ਮਾਰੀ ਹੋਊਗੀ ਔਰ ਆਟੋਮੈਟਿਕਲੀ ਜਦੋਂ ਪਿੰਨਾ 'ਚ ਨਸ਼ਾ ਵਿਕਣਾ ਬੰਦ ਹੋ ਜਾਊਗਾ ਤੇ ਉਹ ਆਟੋਮੈਟਿਕਲੀ ਬਾਹਰ ਆ ਜਾਣਗੇ ਜਿ세 ਉਹਨਾਂ ਦਾ ਇਲਾਜ ਕਰਾਵਾਂਗੇ ਕੱਲ ਵੀ ਅਸੀਂ ਗੁਰਦਾਸਪੁਰ ਵਿਜ਼ਿਟ ਕੀਤਾ ਹੈ ਔਰ ਰੀਹੈਬਿਲੀਟੇਸ਼ਨ ਸੈਂਟਰਸ ਵਿਜ਼ਿਟ ਕੀਤੇ ਹੈ ਮੈਂ ਗੁਰਦਾਸਪੁਰ ਤੇ ਬਟਾਲੇ ਦੇ ਔਰ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਤੁਸੀਂ ਖੁਦ ਵੀ ਜਾ ਕੇ ਵਿਜ਼ਿਟ ਕਰੋਗੇ ਨਾ ਔਰ ਮੈਂ ਅੰਮ੍ਰਿਤਸਰ ਜਾ ਕੇ ਸੈਂਟਰਸ ਏਸੀ ਗੱਦੇ ਈਚ ਐਂਡ ਐਵਰੀਥਿੰਗ ਇਜ਼ ਸੋ ਗੁੱਡ ਕਿ ਮਤਲਬ ਮੈਂ ਇਹ ਸੋਚਦੀ ਆਂ ਵੀ ਅੱਜ ਤੱਕ ਦੀਆਂ ਸਰਕਾਰਾਂ ਨੇ ਅੱਜ ਤੱਕ ਇੰਨੀ ਪੇਨ ਲਈ ਨਹੀਂ ਸੀਗੀ ਨਾ ਹੀ ਉਹਨਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਸੀਗਾ ਨਾ ਹੀ ਉਹਨਾਂ ਨੇ ਨਸ਼ਾ ਮੁਕਤੀ ਮੋਰਚੇ ਦੀ ਜਿਸ ਤਰੀਕੇ ਨਾਲ ਆਪਾਂ ਟੀਮ ਦੀ ਮੀਟਿੰਗ ਕਰ ਰਹੇ ਆਂ ਪਿੰਡਾਂ ਤੱਕ ਜਾਣ ਦੀ ਗੱਲ ਕਰ ਰਹੇ ਆਂ ਹਸਪੀਟਲਸ ਰੀਹੈਬਿਟੇਸ਼ਨਸ ਨੂੰ ਵਧੀਆ ਬਣਾਉਣ ਦੀ ਗੱਲ ਕਰ ਰਹੇ ਆਂ ਤੁਸੀਂ ਸੋਚ ਦੇਖਿਆ ਹੋਣਾ ਪਿੱਛੇ ਵੀ ਡਾਕਟਰ ਬਲਬੀਰ ਸਾਡੇ ਹੈਲਥ ਮਿਨਿਸਟਰ ਆਏ ਸੀਗੇ ਔਰ ਇਨ ਫੈਕਟ ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਰੀਹੈਬਿਲੀਟੇਸ਼ਨ ਸੈਂਟਰਸ ਨੂੰ ਲਗਾਤਾਰ ਵਿਜ਼ਿਟ ਕਰ ਰਹੇ ਨੇ ਇੰਨੀ ਰਿਸਪੌਂਸਿਬਿਲਟੀ ਦੇ ਨਾਲ ਅੱਜ ਤੱਕ ਕਿਸੇ ਵੀ ਸਰਕਾਰ ਦੇ ਹੈਲਥ ਮਿਨਿਸਟਰ ਨੇ ਇੰਨੀ ਸਿਰਦਰਦੀ ਲਈ ਹੈ ਜਿੰਨੀ ਡਾਕਟਰ ਬਲਬੀਰ ਨੇ ਲਈ ਹੈ ਔਰ ਇਹ ਐਕਚੁਅਲ ਦੇ ਵਿੱਚ ਆਮ ਆਦਮੀ ਪਾਰਟੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜੀワਲ ਜੀ ਜਿਨ੍ਹਾਂ ਨੇ ਇਹ ਪ੍ਰਣ ਲਿਆ ਹੈ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਇਹ ਕਹਿਣ ਦੀਆਂ ਗੱਲਾਂ ਨਹੀਂ ਅਸੀਂ ਕਰਕੇ ਵੀ ਵਿਖਾ ਰਹੇ ਹਾਂ ਔਰ ਤੁਸੀਂ ਦੇਖ ਵੀ ਰਹੇ ਹੋ ਸਾਰੇ ਜਿਹੜੇ ਅੱਜ ਵੀ ਤੁਸੀਂ ਮੀਟਿੰਗ 'ਚ ਦੇਖੀ ਹੈ ਉਸ ਤੋਂ ਪਹਿਲਾਂ ਵੀ ਤੁਸੀਂ ਸਾਡੀਆਂ ਮੀਟਿੰਗਸ ਦੇ ਵਿੱਚ ਆਉਂਦੇ ਹੋ ਹਮੇਸ਼ਾ ਤੁਸੀਂ ਦੇਖਦੇ ਹੋ ਸਾਡੀਆਂ ਡਿਸਕਸ਼ਨ ਦੇਖਦੇ ਹੋ ਕਿ ਅਸੀਂ ਕਿੰਨੀ ਡੀਪਲੀ ਪਿੰਨਾ ਤੱਕ ਦੀ ਗੱਲ ਕਰ ਰਹੇ ਹਾਂ ਸਾਡੇ ਦੇਲ ਦੇ ਵਿੱਚ ਕੰਸਰਨ ਹੈ ਕਿਉਂਕਿ ਅਸੀਂ ਜਿਹੜੇ ਪਿੰਨਾ ਚ ਜਾਣੇ ਆ ਸਾਡੇ ਕੋਲ ਰੋਂਦੀਆਂ ਮਾਵਾਂ ਨਹੀਂ ਦੇਖੀਆਂ ਜਾਂਦੀਆਂ ਔਰ ਮੈਨੂੰ ਇਹ ਲੱਗਦਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣੇ ਆ ਔਰ ਅਸੀਂ ਸ਼ਬੀਲ ਲਾਉਨੇ ਆ ਜਾਂ ਲੰਗਰ 'ਚ ਸੇਵਾ ਕਰਦੇ ਆ ਇਸ ਤੋਂ ਉੱਤੇ ਦੀ ਕੋਈ ਸੇਵਾ ਹੀ ਨਹੀਂ ਹੈਗੀ ਜਦੋਂ ਆਪਾਂ ਕਿਸੇ ਦੇ ਘਰ ਨੂੰ ਉਜੜਨ ਤੋਂ ਬਚਾ ਲੀਏ ਕਿਸੇ ਮਾਂ ਦੇ ਪੁੱਤ ਨੂੰ ਬਚਾ ਲੀਏ ਮੈਂ ਦੇ ਕੱਲ ਜਦੋਂ ਅਸੀਂ ਬਟਾਲਾ ਗੁਰਦਾਸਪੁਰ ਡਿਕਸ਼ਨ ਸੈਂਟਰ 'ਚ ਗਏ ਸੀਗੇ ਮੈਂ ਆਪਣੀ ਸਾਰੀ ਟੀਮ ਨੂੰ ਇਹੀ ਗੱਲ ਕਹੀ ਹੈ ਮੈਂ ਕਿਹਾ ਤੁਸੀਂ ਆਪਣੇ ਰਿਸ਼ਤੇਦਾਰ ਨੂੰ ਵੀ ਤੇ ਮਿਲਣ ਜਾਂਦੇ ਹੋ ਨਾ ਕਦੀ ਇਹ ਸੋਚ ਲਿਆ ਕਰੋ ਵੀ ਇਹ ਵੀ ਸਾਡੇ ਰਿਸ਼ਤੇਦਾਰ ਹੈ ਇਹਨਾਂ ਨੂੰ ਵਿਚਾਰਿਆਂ ਨੂੰ ਕਦੀ ਕੋਈ ਨਹੀਂ ਮਿਲਣ ਵਾਸਤੇ ਆਂਦਾ ਤੁਸੀਂ ਚੱਲ ਜਾ ਕਰੋ ਕਈ ਵਾਰ ਕੀ ਹੁੰਦਾ ਹੈ ਵੀ ਤੁਸੀਂ ਆਪਣੇ ਬੱਚੇ ਦਾ ਬਰਥਡੇ ਸੈਲੀਬ੍ਰੇਟ ਕਰਨਾ ਤੁਸੀਂ ਕੇਕ ਉਹਨਾਂ ਦੇ ਨਾਲ ਜਾ ਕੇ ਕੱਟ ਲਿਆ ਉਹਨਾਂ ਨੂੰ ਵੀ ਜਿੰਨਾ ਦੇ ਦਿਮਾਗ ਵੇਖੋ ਨਸ਼ਾ ਇੱਕ ਸਾਈਕੋਲੋਜੀਕਲੀ ਬ੍ਰੇਨ ਦੀ ਬਿਮਾਰੀ ਹੈ ਜਦੋਂ ਤੁਸੀਂ ਉਹਨਾਂ ਨੂੰ ਖੁਸ਼ੀ ਦਿਓਗੇ ਨਾ ਉਹਨਾਂ ਦੇ ਕੋਲ ਜਾਓਗੇ ਉਹਨਾਂ ਤੋਂ ਨਫ਼ਰਤ ਨਹੀਂ ਕਰੋਗੇ ਤਾਂ ਆਟੋਮੈਟਿਕਲੀ ਉਹਨਾਂ ਦਾ ਵੀ ਜੀਵਨ ਦਾ ਜੀ ਕਰੂਗਾ ਔਰ ਮੈਨੂੰ ਲੱਗਦਾ ਵੀ ਇਹ ਜੇ ਨੇਕ ਕੰਮਾਂ ਨੂੰ ਭਗਤੀ ਹੀ ਕੀਤੀ ਜਾ ਸਕਦੀ ਹੈ ਇਹ ਇੱਕ ਚੰਗਾ ਕਾਰਜ ਤੇ ਚੰਗਾ ਕਰਮ ਹੈ ਔਰ ਗੁਰੂ ਸਾਹਿਬ ਇਹ ਹੀ ਕਹਿੰਦੇ ਆ ਕਿ ਸਾਨੂੰ ਇਹ ਜੇ ਕੰਮ ਹੀ ਕਰਨੇ ਚਾਹੀਦੇ ਆ ਸੋ ਅਸੀਂ ਬਹੁਤ ਚੇਤੀ ਸਾਡੀ ਟੀਮ 딕ਸ਼ਿਤਵੰਨ ਜੀ ਮੇਰੇ ਨਾਲ ਨੇ ਕੁਲਦੀਪ ਮੱਤੇਵਾਲ ਜੀ ਨੇ ਹੁਸਨਪ੍ਰੀਤ ਜੀ ਨੇ ਅਸੀਂ ਸਾਰੇ ਜਾਣੇ ਜਿੰਨੀ ਸਾਡੀ ਡਿਸਟ੍ਰਿਕਟ ਦੀ ਟੀਮ ਹੈ ਸਾਡੇ ਨਾਲ ਹਣੀ ਜੀ ਨੇ ਸਾਡੇ ਨਾਲ ਯੂਵਰਾਜ ਸਿੰਘ ਜੀ ਨੇ ਅਸੀਂ ਸਾਰੇ ਜਾਣੇ ਇਨਫੈਕਟ ਮੈਂ ਆਪਣੇ ਸਾਰੇ ਅਸੈਂਬਲੀ ਕੋਆਰਡੀਨੇਟਰਸ ਨੂੰ ਵੀ ਸ਼ੇਅਰ ਦਿਆਂ ਨੂੰ ਵੀ ਤੇ ਦਿਹਾਤੀ ਇਹ ਸਾਰਿਆਂ ਨੂੰ ਇਨਵਾਈਟ ਕਰੂੰਗੀ ਸੋ ਥੈਟ ਕਿ ਅਸੀਂ ਸਾਰੇ ਜਾਣੇ ਅ ਡਾਇਰੈਕਸ਼ਨ ਰੀਹੈਬਿਲੀਟੇਸ਼ਨ ਸੈਂਟਰ ਨੂੰ ਵਿਜ਼ਿਟ ਕਰੀਏ ਉੱਥੇ ਜਿਹੜੀਆਂ ਵੀ ਉਹਨਾਂ ਦੀਆਂ ਜ਼ਰੂਰਤਾਂ ਨੇ ਉਹਨਾਂ ਦੇ ਨਾਲ ਟਾਈਮ ਸਪੈਂਡ ਕਰੀਏ ਔਰ ਮੇਕ ਸ਼ੋਰ ਕਰਾਂ ਵੀ ਇਹ ਸਾਰੇ ਆਪਣਾ ਟਾਈਮ ਕੱਢ ਕੇ ਜਰੂਰ ਉੱਥੇ ਜਾਇਆ ਕਰਨ ਕੱਲ ਅਸੀਂ ਉੱਥੇ ਗਏ ਸੀ ਕਿ ਉਹਨਾਂ ਦੀ ਵਾਲੀਬਾਲ ਦੀ ਮੰਗ ਸੀਗੀ ਤੇ ਅਸੀਂ ਉਹਨਾਂ ਨੂੰ ਇਹ ਗੱਲ ਮੇਕ ਸ਼ੋਰ ਮੈਂ ਉੱਥੇ ਆਪਣੇ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਨੂੰ ਅਸ਼ ਨੂੰ ਕਿਹਾ ਵੀ ਤੁਸੀਂ ਇੱਥੇ ਵਾਲੀਬਾਲ ਜਿਹੜਾ ਆ ਜ਼ਰੂਰ ਇਹਨਾਂ ਨੂੰ ਮੁਹੱਈਆ ਕਰਾਓ ਛੋਟੀਆਂ-ਛੋਟੀਆਂ ਮੰਗਾ ਹੁੰਦੀਆਂ ਉਹਨਾਂ ਦੀਆਂ ਗੇਮਸ ਦੀਆਂ ਔਰ ਮੈਨੂੰ ਇਹ ਲੱਗਦਾ ਵੀ ਜਿਹੜੇ ਸੈਂਟਰਸ ਦੇ ਵੀ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਜਿਹੜੇ ਪੇਸ਼ੈਂਟਸ ਹੁੰਦੇ ਨੇ ਉਹਨਾਂ ਨੂੰ ਸੰਗਲ ਨਹੀਂ ਪਾਉਣੀ ਚਾਹੀਦੇ ਉਹਨਾਂ ਨੂੰ ਮਤਲਬ ਜਿਹੜੇ ਜਿਹੜੇ ਤੁਸੀਂ ਡੀਟੌਕਸ ਕਰ ਰਹੇ ਹੋ ਉਹ ਵੱਖਰੀ ਗੱਲ ਹੈ ਬਟ ਜਦੋਂ ਤੁਸੀਂ ਰੀਹੈਬਿਟੇਸ਼ਨ ਚ ਜਾਂਦੇ ਹੋ ਉੱਥੇ ਸੰਗਲ ਨਹੀਂ ਹੋਣੀ ਚਾਹੀਦੀ ਉਹ ਉਹਨਾਂ ਨੂੰ ਥੋੜਾ ਆਜ਼ਾਦ ਕਰਨਾ ਚਾਹੀਦਾ ਹੈ ਸੋ ਥੈਟ ਉਹ ਫੀਲ ਕਰਨ ਕਿ ਹਾਂ ਮੈਂ ਰੀਹੈਬ ਦੇ ਵਿੱਚ ਹਾਂ ਹੁਣ ਮੈਂ ਠੀਕ ਹੋਣ ਦੇ ਪ੍ਰੋਸੈਸ 'ਚ ਹਾਂ ਮੈਂ ਗੇਮ ਖੇਡਾਂ ਮੈਂ ਕੰਪਿਊਟਰ ਸਿੱਖਾਂ ਮਤਲਬ ਬਹੁਤ ਸਾਰੀ ਉੱਥੇ ਐਕਟੀਵਿਟੀਜ਼ ਵੀ ਹੈ ਜਿਹੜੀਆਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਔਰ ਮੈਨੂੰ ਲੱਗਦਾ ਹੈ ਸਾਡੇ ਸਮਾਜ ਨੂੰ ਉਹਨਾਂ ਨੂੰ ਬਾਹਰ ਉਸ ਕੋਰਚੋਂ ਬਾਹਰ ਕੱਢਣ ਵਾਸਤੇ ਸਾਥ ਦੇਣ ਦੀ ਲੋੜ ਹੈ ਮੈਮ ਲਾਸਟ ਇਅਰ ਨਸ਼ਾ ਤ No. Uh -huh. ਚਿਤਾਵਨੀ ਵੇਖੋ ਜੀ ਨਸ਼ਾ ਤਸਕਰਾਂ ਨੂੰ ਇਹ ਹੀ ਚਿਤਾਵਨੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਤੇ ਰਹਿਣ ਨਹੀਂ ਦੇਣੇ ਠੀਕ ਹੈ ਔਰ ਜਿਹੜੇ ਜ਼ਮਾਨਤ ਦਿੰਦੇ ਆ ਉਹਨਾਂ ਨੂੰ ਅਸੀਂ ਉਹਨਾਂ ਦੀ ਹੈ ਵੀ ਜਿਹੜੇ ਚਿਹਰੇ ਹੈ ਉਹ ਵੀ ਆਪਾਂ ਸਾਰਿਆਂ ਦੇ ਸਾਹਮਣੇ ਲੈ ਕੇ ਆਉਣੇ ਆ ਤਾਂ ਕਿ ਸਾਡੀ ਸੰਗਤ ਨੂੰ ਸਾਡੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਡੇ ਬੱਚਿਆਂ ਨੂੰ ਮੂੰਹ ਦੇ ਵਿੱਚ ਜ਼ਹਿਰ ਪਾਉਂਦੇ ਨੇ ਉਹਨਾਂ ਨੂੰ ਜ਼ਮਾਨਤਾਂ ਦੇਣ ਵਾਲੇ ਇਹ ਲੋਕੀ ਨੇ ਸੋ ਅਸੀਂ ਉਹਨਾਂ ਦੇ ਨਾਮ ਜਿਹੜੇ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸ ਕਰਵਾਇਆ ਕਰਾਂਗੇ ਵੀ ਇਸ ਬੰਦੇ ਨੇ ਜ਼ਮਾਨਤ ਦਿੱਤੀ ਹੈ ਇਸ ਪਰਿਵਾਰ ਦੇ ਨਾਲ ਪਿੰਡ ਵਾਲਿਆਂ ਨੂੰ ਬਾਈਕਾਟ ਕਰਨਾ ਚਾਹੀਦਾ ਹੈ ਠੀਕ ਹੈ ਨਾ ਜਦੋਂ ਉਹ ਸੋਸ਼ਲੀ ਬੰਦਾ ਬਾਈਕਾਟ ਹੋਊਗਾ ਆਟੋਮੈਟਿਕਲੀ ਉਹ ਇਹ ਜੇ ਕੰਮ ਕਰਨਾ ਬਾਤ ਕਰ ਦੂਗਾ ਉਸ ਤੋਂ ਇਲਾਵਾ ਜਿਹਦੀ ਜ਼ਮਾਨਤ ਉਹਨੇ ਦਿੱਤੀ ਹੋਊਗੀ ਉਹਦੀ ਪ੍ਰਾਪਰਟੀ ਤੇ ਸੀਜ਼ ਹੁੰਦੀ ਹੈ ਜਦੋਂ ਦੁਬਾਰਾ ਆ ਕੇ ਉਹ ਫਿਰ ਨਸ਼ਾ ਵੇਚਣਾ ਸ਼ੁਰੂ ਕਰਦਾ ਹੈ ਤੇ ਆਟੋਮੈਟਿਕਲੀ ਉਹਦੀ ਪ੍ਰਾਪਰਟੀ ਵੀ ਜਿਹੜੀ ਹੈ ਉਹ ਗਵਰਨਮੈਂਟ ਵੱਲੋਂ ਸੀਜ਼ ਕੀਤੀ ਜਾਂਦੀ ਹੈ